ਜਿਹੜੀ ਇਹ ਜੰਗਬੰਦੀ ਹੋਈ ਹੈ, ਇਹ ਸਾਰੀ ਦੁਨੀਆ ਮੰਨਦੀ ਹੈ ਵਧੀਆ ਹੋਈ ਹੈ। ਵੈਸੇ ਦੋਨੇ ਦੇਸ਼ਾਂ ਦੀ ਇਹ ਮਜਬੂਰੀ ਸੀ ਜਾਂ ਜ਼ਰੂਰੀ ਸੀ?
ਮੇਰਾ ਖਿਆਲ ਹੈ ਕਿ ਇਹ ਜੰਗਬੰਦੀ ਕਰਨੀ ਹੁਣ ਇਸ ਟਾਈਮ ਮਜਬੂਰੀ ਸੀ ਕਿਉਂਕਿ ਜੰਗ ਛੇੜ ਤਾਂ ਲਈ ਸੀ, ਪਰ ਕੋਈ ਵੀ ਵਿੱਚ ਵਿਚੋਲਾ ਆ ਕੇ ਇਸ ਨੂੰ ਰੋਕਣ ਵਾਸਤੇ ਤਿਆਰ ਨਹੀਂ ਸੀ।
ਜੀ,
ਭਾਵੇਂ ਕਿ ਟਰੰਪ ਸਾਹਿਬ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਦੋਵੇਂ ਮੁਲਕ ਜਿਹੜੇ ਆ ਸੰਜਮ ਤੋਂ ਕੰਮ ਲੈਣ ਤੇ ਸ਼ਾਂਤੀ ਬਣਾ ਕੇ ਰੱਖਣ ਆਪਣੇ ਖਿੱਤੇ ਦੇ ਵਿੱਚ, ਕਿਉਂਕਿ ਜੰਗ ਜਿਹੜਾ ਆ ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਹੱਲ ਨਹੀਂ।
ਤੇ ਪਰ ਫਿਰ ਵੀ ਕਿਉਂਕਿ ਭਾਰਤ ਦਾ ਜਿਹੜਾ ਮੀਡੀਆ ਉਹਨੇ ਆਲਰੇਡੀ ਜੰਗ ਛੇੜ ਦਿੱਤੀ ਹੋਈ ਸੀ ਜਦੋਂ
ਉਹ ਤਾਂ ਕਬਜ਼ੇ ਵੀ ਕਰਨ ਲੱਗੇ ਸੀ ਵੀ ਫਲਾਣੀ ਜਗ੍ਹਾ ਤੇ ਪਾਕਿਸਤਾਨ ਤੇ ਕਬਜ਼ਾ ਕਰ ਲਿਆ।
ਪਹਿਲਗਾਮ ਜਿਹੜਾ ਪਹਿਲਗਾਮ ਦਾ ਜਦੋਂ ਇਹ ਇਨਸੀਡੈਂਟ ਹੁੰਦਾ ਆ, ਉਸ ਤੋਂ ਬਾਅਦ ਹੀ ਲੋਕਾਂ ਨੇ ਇਹ ਜਿਹੜਾ ਮੀਡੀਆ, ਗੋਦੀ ਮੀਡੀਆ ਜਿਹਨੂੰ ਕਹਿੰਦੇ ਆ, ਉਹਨਾਂ ਨੇ ਤਾਂ ਉਦਣ ਹੀ ਜੰਗ ਲਾਤੀ ਸੀ ਕਿ ਮੋਦੀ ਲਵੇਗਾ ਬਦਲਾ, ਮੋਦੀ ਇਹ ਕਰ ਦੇਗਾ, ਮੋਦੀ ਉਹ ਕਰ ਦੇਗਾ।
ਜੀ
ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਜੰਗਾਂ ਲੱਗਦੀਆਂ ਨੇ ਉਦੋਂ ਫਿਰ ਨੁਕਸਾਨ ਜਿਹੜੇ ਆ ਉਹ ਬਾਅਦ ਵਿੱਚ ਗਿਣੇ ਜਾਂਦੇ ਆ। ਇਹ ਕੋਈ ਜੰਗ ਜਿਹੜਾ ਜੇ ਕਿਸੇ ਨੇ ਵੇਖਣਾ ਹੋਵੇ ਤੇ ਜਾ ਕੇ ਦੇਖੋ ਰਸ਼ੀਆ ਦਾ ਤੇ ਯੂਕਰੇਨ ਦਾ ਕੀ ਹਾਲ ਹੋਇਆ ਪਿਆ। ਯੂਕਰੇਨ ਵਿੱਚ ਜਾਓ, ਕਿੱਡਾ ਬਿਊਟੀਫੁਲ ਕੰਟਰੀ ਸੀਗਾ, ਤੇ ਇਸ ਟਾਈਮ ਕਿਉਂਕਿ ਹੁਣ ਜਿਹੜੀ ਜੰਗ ਹੈ ਕੋਈ ਇਹ ਨਹੀਂ ਕਿ ਟੈਂਕ ਲੈ ਕੇ ਤੁਸੀਂ ਅੰਦਰ ਵੜ ਗਏ, ਹੁਣ ਤਾਂ ਮਿਜ਼ਾਈਲਾਂ ਦੀ ਜੰਗ ਹੈ। ਤੇ ਮੇਰਾ ਖਿਆਲ ਸਰਪੰਚ ਸਾਹਿਬ ਨੇ ਆਪਣਾ ਰੋਲ ਨਿਭਾਇਆ ਕਿ ਦੋਨਾਂ ਨੂੰ ਤਾੜਨਾ ਵੀ ਕੀਤੀ ਹੈ ਕਿ ਬੰਦੇ ਦੇ ਪੁੱਤ ਬਣ ਜਾਓ, ਚੁੱਪ ਕਰਕੇ ਬਹਿ ਜਾਓ। ਤੇ ਉਹਨਾਂ ਨੇ ਇਹ ਆਪਣੀ ਘੁਰਕੀ ਵੱਟੀ ਹੈ ਤੇ ਉਹਨਾਂ ਦੀ ਘੁਰਕੀ ਕੰਮ ਵੀ ਆਈ ਹੈ।
ਜੀ। ਜਿਹੜਾ ਮੁਲਕ ਦੇ ਉੱਤੇ ਦੋਸ਼ ਲੱਗਦਾ ਵੀ ਇਹ ਤਾਂ ਹਥਿਆਰ ਵੇਚਣ ਵਾਲਾ, ਇਹ ਤਾਂ ਮੰਡੀ ਹੈ ਹਥਿਆਰਾਂ ਦੀ, ਤੇ ਉਹ ਇਹ ਕੰਮ ਕਿਉਂ ਕਰਵਾ ਰਿਹਾ ਜੀ?
ਕਿ ਇਹ ਜੰਗਬੰਦੀ ਏਡੀ ਛੇਤੀ ਕਿਉਂ ਹੋ ਗਈ ਹੈ, ਕਿਉਂਕਿ ਜਿੱਥੇ ਤੱਕ ਵੇਖਣ ਨੂੰ ਐਂ ਲੱਗਦਾ ਸੀਗਾ ਕਿ ਹੁਣ ਇਹ ਬਸ ਕਰੋ ਜਾਂ ਮਰੋ ਵਾਲਾ ਕੰਮ ਹੈ, ਪਰ ਜੇ ਦੇਖਿਆ ਜਾਵੇ ਇੱਕ ਪਾਸੇ ਅਮਰੀਕਾ ਦੇ ਹਥਿਆਰ ਵਰਤੇ ਜਾ ਰਹੇ ਸੀ, ਦੂਸਰੇ ਪਾਸੇ ਰੂਸ ਦੇ ਹਥਿਆਰਾਂ ਦੀ ਪਰਖ ਹੋ ਰਹੀ ਸੀ,
ਜੀ ਜੀ। ਤੇ ਤੀਜੇ ਪਾਸੇ ਫਰਾਂਸ ਵੀ ਸੀ।
ਤੇ ਤੀਜੇ ਪਾਸੇ ਫਰਾਂਸ ਸੀ। ਫਰਾਂਸ ਮੇਰਾ ਖਿਆਲ ਇੱਥੇ ਫਾਡੀ ਰਹਿ ਗਿਆ। ਮੈਂ ਇਹ ਵੀ ਗੱਲ ਦੱਸਦਾ ਜਾਵਾਂ ਕਿ ਇਹ ਜੰਗ ਨਹੀਂ ਹੋਈ, ਇਹ ਹਥਿਆਰਾਂ ਦੀ ਨੁਮਾਇਸ਼ ਹੋਈ ਹੈ।
ਟੈਸਟ ਹੋਇਆ ਵੀ ਕਿਹੜੇ ਮੁਲਕ ਦੇ ਹਥਿਆਰ ਜ਼ਿਆਦਾ ਵਧੀਆ ਨੇ,
ਹਥਿਆਰਾਂ ਦਾ ਟੈਸਟ ਹੋਇਆ ਤੇ ਮੇਰੇ ਖਿਆਲ ਜਦੋਂ ਟੈਸਟ ਪਾਸ ਹੋ ਗਿਆ ਤੇ ਟਰੰਪ ਸਾਹਿਬ ਨੇ ਕਿਹਾ ਵੀ ਬਸ ਕਰੋ, ਬਸ ਕਰੋ, ਬੰਦ ਕਰ ਦਿਓ ਵੀ।
ਆਪਣਾ ਕੰਮ ਹੋ ਗਿਆ। ਜੀ
ਇਸੇ ਤਰ੍ਹਾਂ ਹਥਿਆਰਾਂ ਦੀਆਂ ਵੀ ਐਗਜੀਬਿਸ਼ਨ ਲੱਗਦੀਆਂ, ਜਿਹਦੇ ਵਿੱਚ ਰੂਸ ਦੇ ਹਥਿਆਰ, ਅਮਰੀਕਾ ਦੇ ਹਥਿਆਰ, ਉਸ ਤੋਂ ਇਲਾਵਾ ਜਿਹੜੇ ਜੰਗੀ ਜਹਾਜ਼ ਤੇ ਮਿਜ਼ਾਈਲਾਂ ਵਗੈਰਾ, ਉਹ ਉੱਥੇ ਐਗਜੀਬਿਸ਼ਨ ਲੱਗਦੀ ਹੈ।
ਜੀ।
ਤੇ ਪਰ ਉਹਦੇ ਵਿੱਚ ਫਿਰ ਉਹ ਪੁੱਛਦੇ ਆ ਕਿ ਇਸ ਮਿਜ਼ਾਈਲ ਨੇ ਹੁਣ ਤੱਕ ਕਦੀ ਕਿਤੇ ਵਾਰ ਕੀਤਾ।
ਫਿਰ ਹੁਣ ਆ ਜਿਹੜੀਆਂ ਵੀਡੀਓ ਵਿਜ਼ੂਅਲ ਹੈ ਨਾ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਜੰਗ ਦੇ ਹੈ, ਉੱਥੇ ਫਿਰ ਚਲਾਏ ਜਾਣਗੇ, ਫੋਟੋਆਂ ਦਿਖਾਈਆਂ ਜਾਣਗੀਆਂ ਕਿ ਪਾਕਿਸਤਾਨ ਨੇ F-16 ਛੱਡਿਆ ਤੇ ਅੱਗੋਂ S-400 ਨੇ ਇਸ ਤਰੀਕੇ ਨਾਲ ਮੁਕਾਬਲਾ ਕੀਤਾ।
ਜੀ ਜੀ ਜੀ
ਰੂਸ ਕਹੂਗਾ ਕਿ S-400 ਵਰਗੀ ਕੋਈ ਕਰਾਮਾਤ ਨਹੀਂ, ਤੇ ਅਮਰੀਕਾ ਕਹੂਗਾ ਜੇ F-16 ਨਾ ਹੁੰਦਾ ਤੇ ਅੱਜ ਦੁਨੀਆ ਤੇ ਪਾਕਿਸਤਾਨ ਦਾ ਨਕਸ਼ਾ ਵੀ ਨਹੀਂ ਹੋਣਾ ਸੀ।
ਜੀ ਨਕਸ਼ਾ। ਪਰ ਕੁਝ ਗੱਲਾਂ ਜਿਹੜੀਆਂ CNN, ਜਿਹੜਾ ਅਮਰੀਕਾ ਦਾ ਵੱਡਾ ਨਿਊਜ਼ ਅਦਾਰਾ ਹੈ, ਉਹਦੇ ਵੱਲੋਂ ਇੱਕ ਖਬਰ ਚੱਲਦੀ ਪਈ ਹੈ ਵੀ ਜੇਡੀ ਵੈਂਸ ਵੱਲੋਂ, ਜੋ ਕਿ ਅਮਰੀਕਾ ਦੇ ਉਪ ਰਾਸ਼ਟਰਪਤੀ ਹੈ, ਉਹਨਾਂ ਵੱਲੋਂ ਇੰਡੀਆ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ ਤੇ ਇਸ ਦਾ ਇੱਕ ਬਹੁਤ ਵੱਡਾ ਨੁਕਸਾਨ ਦੱਸਿਆ ਗਿਆ।
ਹੂੰ ਹੂੰ
ਉਹ ਨੁਕਸਾਨ ਦੱਸੋ ਕੀ ਸੀ? ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਭਾਰਤ ਪਾਕਿਸਤਾਨ ਦਾ ਜੋ ਮਾਹੌਲ ਸੀ, ਤਣਾਅ ਸੀ, ਜੰਗ ਦਾ ਮੈਦਾਨ ਬਣ ਚੁੱਕਿਆ ਸੀ, ਉਹ ਯੁੱਧ ਵਿਰਾਮ ਹੋ ਚੁੱਕਿਆ, ਸੀਜ਼ ਫਾਇਰ ਹੋ ਚੁੱਕਿਆ। ਉਹਦੀ ਬਾਬਤ ਅੱਜ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਪ੍ਰਸਿੱਧ ਪੱਤਰਕਾਰ ਭਾਈ ਸੁਖਦੇਵ ਸਿੰਘ ਜੀ ਚੁਗਾਵਾਂ। ਹਾਂਜੀ ਚੁਗਾਵਾਂ ਸਾਹਿਬ, ਪਹਿਲੇ ਤੁਹਾਡਾ ਪੰਜਾਬੀ ਲੋਕ ਚੈਨਲ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਹਾਲ ਚਾਲ ਹੈ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਠੀਕ ਹੈ, ਤੁਸੀਂ ਸੁਣਾਓ ਜੀ।
ਬਹੁਤ ਵਧੀਆ। ਜਦੋਂ ਅਸੀਂ ਅਮਰੀਕਾ ਦੇ ਸਵੇਰੇ ਉੱਠਦੇ ਹਾਂ, ਉੱਠਣ ਸਾਰ ਸਭ ਤੋਂ ਪਹਿਲੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੋ ਜੰਗਬੰਦੀ ਸੀ ਹੋ ਜਾਂਦੀ ਹੈ ਤੇ ਇਸ ਦੇ ਵਿੱਚ ਜਿਹੜੀ ਮੱਧਸਥਤਾ ਜਿਹੜੀ ਇਹਦੇ ਵਿੱਚ ਇਸ ਨੂੰ ਜੰਗਬੰਦੀ ਨੂੰ ਕਰਾਉਣ ਦੇ ਵਿੱਚ ਦੁਨੀਆ ਦੇ ਸਰਪੰਚ ਕਹੇ ਜਾਂਦੇ ਡੋਨਲਡ ਟਰੰਪ ਵੱਲੋਂ ਅਹਿਮ ਭੂਮਿਕਾ ਨਿਭਾਈ ਗਈ। ਉਹ ਸਾਰੀ ਗੱਲਬਾਤ ਨੂੰ ਤੁਸੀਂ ਪਹਿਲੇ ਦੱਸੋ ਕਿਵੇਂ ਦੇਖਦੇ ਹੋ, ਜਿਹੜੀ ਇਹ ਜੰਗਬੰਦੀ ਹੋਈ ਹੈ ਇਹ ਸਾਰੀ ਦੁਨੀਆ ਮੰਨਦੀ ਹੈ ਵਧੀਆ ਹੋਈ ਹੈ, ਵੈਸੇ ਦੋਨੇ ਦੇਸ਼ਾਂ ਦੀ ਇਹ ਮਜਬੂਰੀ ਸੀ ਜਾਂ ਜ਼ਰੂਰੀ ਸੀ?
ਮੇਰਾ ਖਿਆਲ ਸਭ ਤੋਂ ਪਹਿਲਾਂ ਤੇ ਗੱਲ ਇਹ ਕਰੀਏ ਕਿ ਚੰਗੀ ਗੱਲ ਹੋਈ ਹੈ ਕਿ ਇਹ ਜੰਗਬੰਦੀ ਹੋ ਚੁੱਕੀ ਹੈ, ਜਿਹਦੇ ਵਿੱਚ ਮੈਨੂੰ ਲੱਗਦਾ ਕਿ ਆਮ ਲੋਕਾਂ ਦਾ, ਆਮ ਲੋਕਾਂ ਦੇ ਬਿਜ਼ਨਸ ਦਾ ਤੇ ਹੋਰ ਚੀਜ਼ਾਂ ਦਾ ਬਹੁਤ ਵੱਡਾ ਮਾਲੀ ਜਾਨੀ ਨੁਕਸਾਨ ਹੋ ਰਿਹਾ ਸੀ ਦੋਵਾਂ ਪਾਸੇ ਹੀ।
ਜੀ
ਤੇ ਜੇ ਗੱਲ ਕਰੀਏ ਇਸ ਜੰਗਬੰਦੀ ਦੀ, ਮੇਰਾ ਖਿਆਲ ਹੈ ਕਿ ਇਹ ਜੰਗਬੰਦੀ ਕਰਨੀ ਹੁਣ ਇਸ ਟਾਈਮ ਮਜਬੂਰੀ ਸੀ, ਕਿਉਂਕਿ ਜੰਗ ਛੇੜ ਤਾਂ ਲਈ ਸੀ ਪਰ ਕੋਈ ਵੀ ਵਿੱਚ ਵਿਚੋਲਾ ਆ ਕੇ ਇਸ ਨੂੰ ਰੋਕਣ ਵਾਸਤੇ ਤਿਆਰ ਨਹੀਂ ਸੀ।
ਜੀ।
ਭਾਵੇਂ ਕਿ ਟਰੰਪ ਸਾਹਿਬ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਦੋਵੇਂ ਮੁਲਕ ਜਿਹੜੇ ਆ ਸੰਜਮ ਤੋਂ ਕੰਮ ਲੈਣ ਤੇ ਸ਼ਾਂਤੀ ਬਣਾ ਕੇ ਰੱਖਣ ਆਪਣੇ ਖਿੱਤੇ ਦੇ ਵਿੱਚ, ਕਿਉਂਕਿ ਜੰਗ ਜਿਹੜਾ ਆ ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ।
ਹੱਲ ਨਹੀਂ।
ਤੇ ਪਰ ਫਿਰ ਵੀ ਕਿਉਂਕਿ ਭਾਰਤ ਦਾ ਜਿਹੜਾ ਮੀਡੀਆ ਉਹਨੇ ਆਲਰੇਡੀ ਜੰਗ ਛੇੜ ਦਿੱਤੀ ਹੋਈ ਸੀ ਜਦੋਂ
ਉਹ ਤਾਂ ਕਬਜ਼ੇ ਵੀ ਕਰਨ ਲੱਗੇ ਸੀ ਵੀ ਫਲਾਣੀ ਜਗ੍ਹਾ ਤੇ ਪਾਕਿਸਤਾਨ ਤੇ ਕਬਜ਼ਾ ਕਰ ਲਿਆ।
ਜਦੋਂ ਪਹਿਲਗਾਮ ਜਿਹੜਾ ਹਾਂ, ਜਦੋਂ ਪਹਿਲਗਾਮ ਦਾ ਜਦੋਂ ਇਹ ਇਨਸੀਡੈਂਟ ਹੁੰਦਾ ਆ, ਉਸ ਤੋਂ ਬਾਅਦ ਹੀ ਲੋਕਾਂ ਨੇ ਇਹ ਜਿਹੜਾ ਮੀਡੀਆ, ਗੋਦੀ ਮੀਡੀਆ ਜਿਹਨੂੰ ਕਹਿੰਦੇ ਆ, ਉਹਨਾਂ ਨੇ ਤਾਂ ਉਦਣ ਹੀ ਜੰਗ ਲਾਤੀ ਸੀ ਕਿ ਮੋਦੀ ਲਵੇਗਾ ਬਦਲਾ, ਮੋਦੀ ਇਹ ਕਰ ਦੇਗਾ, ਮੋਦੀ ਉਹ ਕਰ ਦੇਗਾ।
ਜੀ।
ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਜਦੋਂ ਜੰਗਾਂ ਲੱਗਦੀਆਂ ਨੇ ਉਦੋਂ ਫਿਰ ਨੁਕਸਾਨ ਜਿਹੜੇ ਆ ਉਹ ਬਾਅਦ ਵਿੱਚ ਗਿਣੇ ਜਾਂਦੇ ਆ, ਪਤਾ ਲੱਗਦਾ ਵੀ ਕੀ ਕੁਛ ਹੋਇਆ। ਕਿਉਂਕਿ ਇਹ ਕੋਈ ਜੰਗ ਜਿਹੜਾ ਜੇ ਕਿਸੇ ਨੇ ਵੇਖਣਾ ਹੋਵੇ ਤੇ ਜਾ ਕੇ ਦੇਖੋ ਰਸ਼ੀਆ ਦਾ ਤੇ ਯੂਕਰੇਨ ਦਾ ਕੀ ਹਾਲ ਹੋਇਆ ਪਿਆ। ਯੂਕਰੇਨ ਵਿੱਚ ਜਾਓ, ਕਿੱਡਾ ਬਿਊਟੀਫੁਲ ਕੰਟਰੀ ਸੀਗਾ, ਤੇ ਇਸ ਟਾਈਮ ਕਿਉਂਕਿ ਹੁਣ ਜਿਹੜੀ ਜੰਗ ਹੈ ਕੋਈ ਇਹ ਨਹੀਂ ਕਿ ਟੈਂਕ ਲੈ ਕੇ ਤੁਸੀਂ ਅੰਦਰ ਵੜ ਗਏ, ਹੁਣ ਤਾਂ ਮਿਜ਼ਾਈਲਾਂ ਦੀ ਜੰਗ ਹੈ।
ਜੀ।
ਤੇ ਇਹ ਜੰਗਬੰਦੀ ਬਹੁਤ ਵਧੀਆ ਗੱਲ ਹੋਈ ਹੈ ਤੇ ਮੇਰਾ ਖਿਆਲ ਸਰਪੰਚ ਸਾਹਿਬ ਨੇ ਆਪਣਾ ਰੋਲ ਨਿਭਾਇਆ ਕਿ ਦੋਨਾਂ ਨੂੰ ਤਾੜਨਾ ਵੀ ਕੀਤੀ ਹੈ ਕਿ ਬੰਦੇ ਦੇ ਪੁੱਤ ਬਣ ਜਾਓ, ਚੁੱਪ ਕਰਕੇ ਬਹਿ ਜਾਓ। ਤੇ ਉਹਨਾਂ ਨੇ ਇਹ ਆਪਣੀ ਘੁਰਕੀ ਵੱਟੀ ਹੈ ਤੇ ਉਹਨਾਂ ਦੀ ਘੁਰਕੀ ਕੰਮ ਵੀ ਆਈ ਹੈ।
ਜੀ। ਤੇ ਇੱਕ ਗੱਲ ਦੱਸੋ ਵੀ ਜਦੋਂ ਅਸੀਂ ਗੱਲ ਅਮਰੀਕਾ ਦੀ ਕਰਦੇ ਆ, ਅਮਰੀਕਾ ਕਹਿੰਦੇ ਹਥਿਆਰ ਵੇਚਦਾ ਦੁਨੀਆ ਭਰ ਦੇ ਵਿੱਚ, ਤੇ ਜਦੋਂ ਟਰੰਪ ਸਾਹਿਬ ਆਪਣਾ ਕਾਰਜਕਾਲ ਸੰਭਾਲਦੇ ਆ, ਸਭ ਤੋਂ ਪਹਿਲੇ ਉਹ ਯੂਕਰੇਨ ਤੇ ਰਸ਼ੀਆ ਦਾ ਜਿਹੜਾ ਯੁੱਧ ਹੈ ਉਹਦੇ ਵਿੱਚ ਜੰਗਬੰਦੀ ਕਰਵਾ ਦਿੰਦੇ ਆ। ਉਹ ਕਿੰਨੇ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਉਹ ਉਹਨੂੰ ਸਟਾਪ ਕਰ ਦਿੰਦੇ ਆ ਜਿਹੜਾ ਯੁੱਧ ਚੱਲਦਾ ਹੁੰਦਾ। ਹੁਣ ਭਾਰਤ ਪਾਕਿਸਤਾਨ ਦੇ, ਤੁਸੀਂ ਇਹ ਦੱਸੋ ਵੀ ਜਿਹੜਾ ਮੁਲਕ ਦੇ ਉੱਤੇ ਦੋਸ਼ ਲੱਗਦਾ ਵੀ ਇਹ ਤਾਂ ਹਥਿਆਰ ਵੇਚਣ ਵਾਲਾ, ਇਹ ਤਾਂ ਮੰਡੀ ਹੈ ਹਥਿਆਰਾਂ ਦੀ, ਤੇ ਉਹ ਇਹ ਕੰਮ ਕਿਉਂ ਕਰਵਾ ਰਹੇ ਜੀ?
ਮੇਰਾ ਖਿਆਲ ਜੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਸਮਝ ਆ ਜਾਵੇ ਤੇ ਮੇਰੇ ਖਿਆਲ ਕੁਝ ਗੱਲਾਂ ਜਿਹੜੀਆਂ ਨੇ ਉਹ ਬਹੁਤ ਹੀ ਜ਼ਿਆਦਾ ਫਰੋਲਣ ਵਾਲੀਆਂ ਨੇ ਕਿ ਇਹ ਜੰਗਬੰਦੀ ਏਡੀ ਛੇਤੀ ਕਿਉਂ ਹੋ ਗਈ ਹੈ।
ਜੀ। ਜੀ। ਜੀ।
ਕਿਉਂਕਿ ਜਿੱਥੇ ਤੱਕ ਵੇਖਣ ਨੂੰ ਐਂ ਲੱਗਦਾ ਸੀਗਾ ਕਿ ਹੁਣ ਇਹ ਬਸ ਕਰੋ ਜਾਂ ਮਰੋ ਵਾਲਾ ਕੰਮ ਹੈ, ਪਰ ਜੇ ਦੇਖਿਆ ਜਾਵੇ ਇੱਕ ਪਾਸੇ ਅਮਰੀਕਾ ਦੇ ਹਥਿਆਰ ਵਰਤੇ ਜਾ ਰਹੇ ਸੀ, ਦੂਸਰੇ ਪਾਸੇ ਰੂਸ ਦੇ ਹਥਿਆਰਾਂ ਦੀ ਪਰਖ ਹੋ ਰਹੀ ਸੀ
ਜੀ। ਤੇ ਤੀਜੇ ਪਾਸੇ ਫਰਾਂਸ ਵੀ ਸੀ।
ਤੇ ਤੀਜੇ ਪਾਸੇ ਫਰਾਂਸ ਸੀ। ਫਰਾਂਸ ਮੇਰਾ ਖਿਆਲ ਇੱਥੇ ਫਾਡੀ ਰਹਿ ਗਿਆ।
ਜੀ।
ਮੈਂ ਇਹ ਵੀ ਗੱਲ ਦੱਸਦਾ ਜਾਵਾਂ ਕਿ ਇਹ ਜੰਗ ਨਹੀਂ ਹੋਈ, ਇਹ ਹਥਿਆਰਾਂ ਦੀ ਨੁਮਾਇਸ਼ ਹੋਈ ਹੈ।
ਟੈਸਟ ਹੋਇਆ ਵੀ ਕਿਹੜੇ ਮੁਲਕ ਦੇ ਹਥਿਆਰ ਜ਼ਿਆਦਾ ਵਧੀਆ ਨੇ,
ਹਥਿਆਰਾਂ ਦਾ ਟੈਸਟ ਹੋਇਆ ਤੇ ਮੇਰੇ ਖਿਆਲ ਜਦੋਂ ਟੈਸਟ ਪਾਸ ਹੋ ਗਿਆ ਤੇ ਟਰੰਪ ਸਾਹਿਬ ਨੇ ਕਿਹਾ ਵੀ ਬਸ ਕਰੋ, ਬਸ ਕਰੋ, ਬੰਦ ਕਰ ਦਿਓ ਵੀ, ਹਾਂ, ਆਪਣਾ ਕੰਮ ਹੋ ਗਿਆ।
ਆਪਣਾ ਕੰਮ ਹੋ ਗਿਆ।
ਇਹ ਤੁਸੀਂ ਥੋੜ੍ਹੇ ਦਿਨਾਂ ਬਾਅਦ ਦੇਖਿਓ, ਜਦੋਂ ਮੇਰੇ ਖਿਆਲ ਕੁਝ ਲੋਕ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਪਤਾ ਹੈ ਕਿ ਚਾਈਨਾ, ਹਾਂਗਕਾਂਗ, ਅਮਰੀਕਾ ਜਾਂ ਯੂਰਪ ਦੀਆਂ ਮੰਡੀਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਇਲੈਕਟ੍ਰੋਨਿਕਸ ਨੇ ਉਹਨਾਂ ਦੀਆਂ ਐਗਜੀਬਿਸ਼ਨ ਲੱਗਦੀਆਂ।
ਜੀ।
ਇਸੇ ਤਰ੍ਹਾਂ ਹਥਿਆਰਾਂ ਦੀਆਂ ਵੀ ਐਗਜੀਬਿਸ਼ਨ ਲੱਗਦੀਆਂ, ਜਿਹਦੇ ਵਿੱਚ ਰੂਸ ਦੇ ਹਥਿਆਰ, ਅਮਰੀਕਾ ਦੇ ਹਥਿਆਰ, ਉਸ ਤੋਂ ਇਲਾਵਾ ਜਿਹੜੇ ਜੰਗੀ ਜਹਾਜ਼ ਤੇ ਮਿਜ਼ਾਈਲਾਂ ਵਗੈਰਾ, ਉਹ ਉੱਥੇ ਐਗਜੀਬਿਸ਼ਨ ਲੱਗਦੀ ਹੈ।
ਜੀ
ਤੇ ਪਰ ਉਹਦੇ ਵਿੱਚ ਫਿਰ ਉਹ ਪੁੱਛਦੇ ਆ ਕਿ ਇਸ ਮਿਜ਼ਾਈਲ ਨੇ ਹੁਣ ਤੱਕ ਕਦੀ ਕਿਤੇ ਵਾਰ ਕੀਤਾ? ਫਿਰ ਹੁਣ ਆ ਜਿਹੜੀਆਂ ਵੀਡੀਓ ਵਿਜ਼ੂਅਲ ਹੈ ਨਾ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਜੰਗ ਦੇ ਹੈ, ਉੱਥੇ ਫਿਰ ਚਲਾਏ ਜਾਣਗੇ, ਫੋਟੋਆਂ ਦਿਖਾਈਆਂ ਜਾਣਗੀਆਂ ਕਿ ਪਾਕਿਸਤਾਨ ਨੇ F-16 ਛੱਡਿਆ ਤੇ ਅੱਗੋਂ S-400 ਨੇ ਇਸ ਤਰੀਕੇ ਨਾਲ ਮੁਕਾਬਲਾ ਕੀਤਾ।
ਜੀ ਜੀ ਜੀ
ਰੂਸ ਕਹੂਗਾ ਕਿ S-400 ਵਰਗੀ ਕੋਈ ਕਰਾਮਾਤ ਨਹੀਂ, ਤੇ ਅਮਰੀਕਾ ਕਹੂਗਾ ਜੇ F-16 ਨਾ ਹੁੰਦਾ ਤੇ ਅੱਜ ਦੁਨੀਆ ਤੇ ਪਾਕਿਸਤਾਨ ਦਾ ਨਕਸ਼ਾ ਵੀ ਨਹੀਂ ਹੋਣਾ ਸੀ।
ਜੀ ਨਕਸ਼ਾ।
ਸੋ ਦੋਨੋਂ ਹੀ ਹਥਿਆਰ ਵੇਚਣ ਵਿੱਚ ਕਾਮਯਾਬ ਹੋਣਗੇ।
ਦੋਨੇ ਹਥਿਆਰ ਜੇ ਆਪਾਂ ਕਹੀਏ ਨੈਲੇ ਤੇ ਦਹਿਲਾ ਸਰ।
ਬਿਲਕੁਲ, ਨੁਕਸਾਨ ਭਾਰਤ ਦਾ ਵੀ ਹੋਇਆ, ਪਾਕਿਸਤਾਨ ਦਾ ਵੀ ਹੋਇਆ, ਨੋ ਡਾਊਟ, ਪਰ ਫਾਇਦਾ ਕੋਈ ਹੋਰ ਲੈ ਗਿਆ।
ਜੀ ਜੀ
ਸਰਪੰਚ ਸਾਹਿਬ ਲਾਠੀ ਵੀ ਬਚਾ ਗਏ ਆ ਤੇ ਸੱਪ ਵੀ ਮਾਰ ਗਏ ਆ, ਕਿਉਂਕਿ ਇਹ ਗੱਲ ਮੰਨਣੀ ਪੈਣੀ ਆ, ਕਿਉਂਕਿ ਇੰਨੀ ਛੇਤੀ ਅੱਧੇ ਘੰਟੇ ਪਹਿਲਾਂ ਗੱਲ ਹੋਈ ਹੈ, ਅੱਧੇ ਘੰਟੇ ਦੇ ਵਿੱਚ ਵਿੱਚ ਸੀਜ਼ ਫਾਇਰ ਵੀ ਹੋ ਗਿਆ।
ਜੀ ਪਰ ਕੁਝ ਗੱਲਾਂ ਜਿਹੜੀਆਂ CNN, ਜਿਹੜਾ ਅਮਰੀਕਾ ਦਾ ਵੱਡਾ ਨਿਊਜ਼ ਅਦਾਰਾ ਹੈ, ਉਹਦੇ ਵੱਲੋਂ ਇੱਕ ਖਬਰ ਚੱਲਦੀ ਪਈ ਹੈ ਵੀ ਜੇਡੀ ਵੈਂਸ ਵੱਲੋਂ, ਜੋ ਕਿ ਅਮਰੀਕਾ ਦੇ ਉਪ ਰਾਸ਼ਟਰਪਤੀ ਹੈ, ਉਹਨਾਂ ਵੱਲੋਂ ਇੰਡੀਆ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ ਤੇ ਇਸ ਦਾ ਇੱਕ ਬਹੁਤ ਵੱਡਾ ਨੁਕਸਾਨ ਦੱਸਿਆ ਗਿਆ।
ਹੂੰ ਹੂੰ
ਉਹ ਨੁਕਸਾਨ ਦੱਸੋ ਕੀ ਸੀ?
ਮੇਰਾ ਖਿਆਲ ਸ਼ਾਇਦ ਜੇ ਇਸ ਨੂੰ ਹੋਰ ਫਰੋਲਿਆ ਜਾਵੇ ਤਾਂ ਸੈਟੇਲਾਈਟ ਦੀਆਂ ਤਸਵੀਰਾਂ ਕੁਝ ਕਹਿੰਦੀਆਂ ਸੀ ਨਾਸਾ ਦੀਆਂ, ਜਿਹੜਾ ਹੌਲੀ ਹੌਲੀ ਇਹ ਬਾਹਰ ਆਊਗਾ, ਜਿਹਦੇ ਵਿੱਚੋਂ CNN ਨੇ ਇੱਕ ਨਿਊਜ਼ ਜਿਹੜੀ ਆ ਨਸ਼ਰ ਕੀਤੀ ਹੈ, ਉਹ ਇਹ ਸੀ ਕਿ ਜਦੋਂ ਕੱਲ ਰਾਤ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਬਹੁਤ ਵੱਡਾ ਯੁੱਧ ਚੱਲ ਰਿਹਾ ਸੀ ਮਿਜ਼ਾਈਲਾਂ ਦਾ, ਉਸ ਤੋਂ ਪਹਿਲਾਂ ਇੱਕ ਰਾਤ ਜਿਹੜੀ ਹੋਈ ਹੈ, ਉਸ ਤੋਂ ਪਹਿਲਾਂ ਦਿਨੇ ਇੱਕ ਬਹੁਤ ਵੱਡਾ ਪਾਕਿਸਤਾਨ ਦੇ ਵਿੱਚ ਭੁਚਾਲ ਦੇ ਝਟਕੇ ਜਿਹੜੇ ਆ ਉਹ ਮਹਿਸੂਸ ਕੀਤੇ ਗਏ, ਪਰ ਅਸਲ ਵਿੱਚ ਉਹ ਭੁਚਾਲ ਨਹੀਂ ਸੀ।
ਜੀ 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 ਜੀ
ਪਾਕਿਸਤਾਨ ਨੇ ਉੱਥੇ ਨਿਊਕਲੀਅਰ ਬੰਬ ਦਾ ਉੱਥੇ ਟੈਸਟ ਕੀਤਾ ਗਿਆ, ਜਿਹੜਾ ਕਿ ਬਹੁਤ ਉਜਾੜੇ ਵਾਲੀ ਥਾਂ ਤੇ।
ਜੀ ਹੂੰ ਜੀ
ਪਰਖ ਤਾਂ ਕਰ ਲਈ ਇਹਨਾਂ ਨੇ ਚੋਰੀ, ਪਰ ਉਹਦਾ ਧਮਾਕਾ ਇੰਨਾ ਸੀਗਾ ਕਿ ਜਿਹਦੇ ਨਾਲ ਪਾਕਿਸਤਾਨ ਦੇ ਵਿੱਚ ਪਿਸ਼ਾਵਰ ਵਾਲੇ ਪਾਸੇ ਜਿਹੜੇ ਆ ਦੱਸਿਆ ਜਾ ਰਿਹਾ ਕਿ ਕਾਫੀ ਭੁਚਾਲ ਦੇ ਝਟਕੇ ਆਏ ਆ।
ਹੂੰ
ਤੇ ਜੇਡੀ ਵੈਂਸ ਹੋਣਾ ਨੇ ਜਦੋਂ ਇਹ ਵੈਂਸ ਨੇ ਜਦੋਂ ਇਹ ਦੇਖਿਆ, ਸੌਰੀ ਬੈਂਸ ਕਹਿ ਗਿਆ, ਜੇਡੀ ਵੈਂਸ ਜਿਹੜੇ ਆਪਣੇ ਉਪ ਰਾਸ਼ਟਰਪਤੀ ਨੇ, ਉਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਇਹ ਤਾਂ ਕੰਮ ਖਰਾਬ ਹੋਣ ਵਾਲਾ ਹੈ ਤੇ ਇਹਨਾਂ ਨੂੰ ਪਹਿਲਾਂ ਪਹਿਲਾਂ ਰੋਕ ਲਓ, ਕਿਤੇ ਉਹ ਨਾ ਹੋਵੇ,
ਜੀ ਜੀ ਫਿਰ ਉਹ ਤਦੀ ਆਪਾਂ ਇਹ ਮੰਨ ਲਈਏ ਵੀ ਭਾਰਤ ਵੀ ਬਹੁਤ ਛੇਤੀ ਮੰਨ ਗਿਆ ਇਸ ਜਿਹੜੀ ਗੱਲਬਾਤ ਦੇ ਵਿੱਚ।
ਕਿਉਂਕਿ ਭਾਰਤ ਨੂੰ ਦੱਸ ਦਿੱਤਾ ਗਿਆ ਕਿ ਮਿੱਤਰੋ ਤਿਆਰ ਹੋ ਜਾਓ, ਕਿਉਂਕਿ ਉਹ ਦੂਸਰੇ ਪਾਸੇ ਨੂੰ ਤੁਰ ਪਿਆ, ਉਹ ਨਾ ਹੋਵੇ ਕਿ ਉਹ ਛੋਟਾ ਮੁਲਕ ਹੈ, ਜੇ ਉਹਨਾਂ ਨੂੰ ਪਤਾ ਲੱਗਦਾ ਹੋਇਆ ਕਿ ਅਸੀਂ ਮਰਨ ਤਾਂ ਲੱਗੇ ਹੀ ਹਾਂ ਤੇ ਸਨਮ ਕੋ ਵੀ ਲੈ ਡੁੱਬੇਂਗੇ, ਤੇ ਇਦਾਂ ਦੀ ਗੱਲ ਹੋਣ ਵਾਲੀ ਸੀ।
ਹੂੰ
ਤੇ ਭਾਰਤ ਨੂੰ ਤੇ ਪਾਕਿਸਤਾਨ ਨੂੰ ਵੀ ਸਮਝਾਤਾ ਵੀ ਤੁਹਾਡੇ ਪੱਲੇ ਵੀ ਕੱਖ ਨਹੀਂ ਰਹਿਣਾ, ਇਹਨਾਂ ਦੇ ਵੀ ਕੁਝ ਨਹੀਂ ਰਹਿਣਾ, ਕਿਉਂਕਿ ਤੇ ਮਨੁੱਖਤਾ ਦਾ ਘਾਣ ਹੋਊਗਾ।
ਮਨੁੱਖਤਾ ਦਾ ਘਾਣ ਹੋਏਗਾ।
ਬਾਕੀ ਮੰਡੀ ਸਾਰੀ ਬੰਦ ਹੋ ਜਾਣੀ ਹੈ ਤੇ ਤੁਹਾਨੂੰ ਹਥਿਆਰ ਪਰਖਣ ਤੱਕ ਹੀ ਰੱਖਿਆ ਸੀਗਾ, ਤੁਸੀਂ ਤਾਂ ਅਗਾਂਹ ਵੱਧ ਗਏ, ਸੋ ਬਸ ਕਰੋ, ਨਹੀਂ ਤਾਂ ਉਧਰ ਪਰਮਾਣੂ ਜਿਹੜਾ ਹਮਲਾ ਉਹ ਤਿਆਰ ਹੋ ਰਿਹਾ। ਤੇ ਮੇਰੇ ਖਿਆਲ ਭਾਰਤ ਸਮਝ ਵੀ ਗਿਆ।
ਇਹ ਦੱਸੋ, ਇਹ ਸਾਰੇ ਇਨਸੀਡੈਂਟ ਦੇ ਵਿੱਚ ਜਿਹੜੀ ਮੀਡੀਆ ਦਾ, ਦੋਨੇ ਦੇਸ਼ਾਂ ਦੀ ਮੀਡੀਆ ਦਾ ਰੋਲ ਕਿਵੇਂ ਰਿਹਾ?
ਮੇਰੇ ਖਿਆਲ ਮੀਡੀਆ ਨੇ ਹੀ ਜੰਗ ਕੀਤੀ ਹੈ, ਕੰਟਰੀਆਂ ਨੇ ਜੰਗ ਨਹੀਂ ਕੀਤੀ।
ਜੀ। ਇਹ ਸਟੂਡੀਓ ਦੇ ਵਿੱਚ ਗੇਮ ਹੋਈ ਸਰ।
ਸਟੂਡੀਓ ਦੇ ਵਿੱਚੋਂ ਐਨੀਮੇਸ਼ਨ ਗੇਮਾਂ ਖੇਡੀਆਂ ਗਈਆਂ ਨੇ। ਮੈਂ ਦਰਸ਼ਕਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਹੁਣ ਨਿਊਜ਼ ਤੇ ਉੱਤੇ ਅੱਖ ਰੱਖਿਓ, ਜਿੰਨੇ ਇੰਡੀਆ ਦੇ ਮੀਡੀਆ ਨੇ, ਚਾਹੇ ਉਹਨੂੰ ਗੋਦੀ ਮੀਡੀਆ ਕਹਿ ਲਓ, ਚਾਹੇ ਪਾਕਿਸਤਾਨ ਦਾ ਉਹ ਮੀਡੀਆ ਜਿਹੜਾ ਉੱਚੀ ਉੱਚੀ ਚੀਕਾਂ ਮਾਰ ਮਾਰ ਕੇ ਗੱਲ ਕਰਦਾ ਵੀ ਪਾਕਿਸਤਾਨ ਨੇ ਇੰਨੇ ਡਰੋਨ ਛੱਡਤੇ, ਪਾਕਿਸਤਾਨ ਨੇ ਇੰਨੀਆਂ ਮਿਜ਼ਾਈਲਾਂ ਛੱਡਤੀਆਂ, ਇੰਡੀਆ ਨੇ ਇੰਨੀਆਂ ਮਿਜ਼ਾਈਲਾਂ ਦਾਗਤੀਆਂ, ਤੇ ਉਹ ਹੁਣ ਇਹ ਗਿਣਤੀ ਕਰ ਲਿਓ ਵੀ ਜਿਹੜੇ ਉਹ 100-100 200-200 ਮਿਜ਼ਾਈਲਾਂ ਤੇ ਕਿੰਨੇ ਕਿੰਨੇ ਜਹਾਜ਼ ਛੱਡ ਰਹੇ ਸੀ, ਕਿੰਨੇ ਕਿੰਨੇ ਡਰੋਨ ਛੱਡ ਰਹੇ ਸੀ।
ਜੀ।
ਮੈਨੂੰ ਨਹੀਂ ਲੱਗਦਾ ਕਿ ਇੰਨੇ ਡਰੋਨ ਪਾਕਿਸਤਾਨ ਕੋਲ ਹੋਣਗੇ ਜਾਂ ਇੰਡੀਆ ਕੋਲ ਹੋਣਗੇ ਜਿੰਨੇ ਮੀਡੀਆ ਨੇ ਛੱਡ ਦਿੱਤੇ ਸੀ। ਉਹ ਜਿਹੜੀਆਂ ਐਨੀਮੇਸ਼ਨ ਨੁਮਾ ਵੀਡੀਓ ਬਣਾ ਬਣਾ ਕੇ ਦਿਖਾਈਆਂ ਜਾ ਰਹੀਆਂ ਸੀਗੀਆਂ। ਤੇ ਹੁਣ
ਪਰ ਇਹ ਦੱਸਿਓ ਵੀ ਜੇ ਉਹ ਐਨੀਮੇਸ਼ਨ ਨੂੰ ਸਾਰਿਆਂ ਨੂੰ ਪਤਾ, ਵੀਡੀਓ ਗੇਮਾਂ ਦੀਆਂ ਕੱਟ ਕੱਟ ਕੇ ਉਹ ਵੀ ਪੁੱਛੇ ਵੀ ਮਿਜ਼ਾਈਲ ਛੱਡੀ ਗਈ, ਉਹਦੀ ਵੀਡੀਓ ਕੌਣ ਬਣਾਉਂਦਾ ਸੀ? ਜੇ ਕੋਈ ਡਰੋਨ ਨੀਚੇ ਡਿੱਗਿਆ, ਉਹਦੀ ਵੀਡੀਓ ਕੌਣ ਬਣਾਉਂਦਾ ਸੀ? ਇਹ ਸਾਰਾ ਕੁਝ ਪੁੱਛਿਆ ਜਾਵੇ। ਪਰ ਉਹਦੇ ਵਿੱਚ ਇੱਕ ਸਵਾਲ ਇਹ ਹੈ ਵੀ ਮੀਡੀਆ, ਜਦ ਸਾਰਿਆਂ ਨੂੰ ਪਤਾ ਹੈ ਵੀ ਇਹ ਗੋਦੀ ਮੀਡੀਆ ਜਾਂ ਪੰਜਾਬ ਦੇ ਵਿੱਚ ਵੀ ਕੁਝ ਮੀਡੀਆ ਵੱਲੋਂ ਅਜਿਹਾ ਰੋਲ ਅਦਾ ਕੀਤਾ ਗਿਆ, ਹੁਣ ਇਹਨਾਂ ਨੂੰ ਨੱਥ ਪਾਈ ਜਾਵੇਗੀ ਤੁਹਾਨੂੰ ਲੱਗਦਾ?
TRP ਦਾ ਮਾਮਲਾ ਸਾਰਾ ਹੀ, ਨੱਥ ਪਾਉਣ ਵਾਲੇ ਉਹਨਾਂ ਦੇ ਆਪਣੇ ਆਕਾ ਨੇ, ਕਿਸੇ ਨੇ ਨੱਥ ਨਹੀਂ ਪਾਉਣੀ, ਕਿਉਂਕਿ ਉਹ ਤਾਂ ਉਹਨਾਂ ਦੇ ਗੁਣ ਗਾ ਰਹੇ ਸੀ ਵੀ ਫਲਾਣੇ ਨੇ ਇੱਦਾਂ ਕਰਤਾ, ਮੰਤਰੀਆਂ ਦੇ ਨਾਂ ਨਾਂ ਲੈ ਲੈ ਕੇ ਬੋਲਦੇ ਪਏ ਸੀਗੇ।
ਜੀ।
ਪਰ ਸਭ ਤੋਂ ਵੱਡੀ ਇਹ ਗੱਲ ਆ ਕਿ ਜਿੰਨਾ ਹਥਿਆਰ ਮੀਡੀਆ ਵੱਲੋਂ ਚਲਾਇਆ ਦਿਖਾਇਆ ਗਿਆ, ਤੇ ਸਭ ਤੋਂ ਉੱਪਰ ਵਾਲੀ ਗੱਲ ਇਹ ਹੈ ਕਿ ਇੰਡੀਆ ਦੇ ਕੁਝ ਮੀਡੀਆ ਅਦਾਰਿਆਂ ਨੇ ਇਹ ਖਬਰਾਂ ਨਸ਼ਰ ਕੀਤੀਆਂ ਕਿ ਭਾਰਤ ਨੇ ਕਰਾਚੀ ਤੇ ਪੋਰਟ ਤੇ ਕਬਜ਼ਾ ਕਰ ਲਿਆ, ਠੀਕ ਹੈ, ਪਿਸ਼ਾਵਰ ਤੇ ਕਬਜ਼ਾ ਕਰ ਲਿਆ, ਬਲੋਚਿਸਤਾਨ ਵਾਲੇ ਪਾਸਿਓਂ ਕਬਜ਼ਾ ਕਰ ਲਿਆ ਗਿਆ ਹੈ।
ਜੀ। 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 ਜੀ।
ਤੇ ਨਾਲ ਦੇ ਨਾਲ ਸਭ ਤੋਂ ਵੱਡੀ ਇਹ ਵੀ ਗੱਲ ਖਬਰ ਆਈ ਕਿ ਜਿਹੜਾ ਉੱਥੇ ਦਾ ਨਵਾਜ਼, ਜਿਹੜਾ ਆਪਣਾ ਉੱਥੇ ਦਾ ਪ੍ਰਧਾਨ ਮੰਤਰੀ ਹੈ ਸ਼ਹਿਬਾਜ਼, ਉਹ ਬੰਕਰ ਵਿੱਚ ਚਲਾ ਗਿਆ।
ਜੀ, ਉਹ ਬੰਕਰ ਦੇ ਵਿੱਚ ਚਲੇ,
ਉੱਥੇ ਦਾ ਜਿਹੜਾ ਫੌਜੀ ਜਨਰਲ ਹੈ ਉਹਨੂੰ ਬਦਲ ਦਿੱਤਾ ਗਿਆ ਤੇ ਅਰੈਸਟ ਕਰ ਲਿਆ। ਫਿਰ ਖਬਰ ਇਹ ਆਈ ਕਿ ਪਾਕਿਸਤਾਨ ਦੇ ਕਈ ਹਿੱਸਿਆਂ ਤੇ ਭਾਰਤ ਨੇ ਕਬਜ਼ਾ ਕਰ ਲਿਆ,
ਵੀ ਫੌਜ ਐਂਟਰ ਕਰ ਚੁੱਕੀ ਹੈ।
ਫੌਜ ਐਂਟਰ ਕਰ ਚੁੱਕੀ ਹੈ। ਮੈਂ ਕਹਿੰਦਾ ਸੀਜ਼ ਫਾਇਰ ਤਾਂ ਰੁਕ ਗਿਆ ਤੇ ਉਹ ਫੌਜ ਉੱਥੋਂ ਵਾਪਸ ਆ ਗਈ ਹੈ। ਕਰਾਚੀ ਦਾ, ਹਾਂ, ਕਰਾਚੀ ਦਾ ਕਬਜ਼ਾ ਛੱਡਤਾ, ਲਾਹੌਰ ਦਾ ਕਬਜ਼ਾ ਛੱਡ ਦਿੱਤਾ ਗਿਆ।
ਇਹ ਸਵਾਲ ਹੈ।
ਜਾਂ ਮੈਂ ਜਿਹੜੇ ਪਾਕਿਸਤਾਨ ਦਾ ਮੀਡੀਆ ਉਹਨਾਂ ਨੂੰ ਪੁੱਛਣਾ ਚਾਹੁੰਦਾ ਆ ਕਿ ਜਿਹੜੇ ਕਹਿੰਦੇ ਸੀ ਅਸੀਂ ਉਹਨਾਂ ਦਾ ਪਠਾਨਕੋਟ ਬੇਸ ਉਡਾ ਦਿੱਤਾ, ਬਿਆਸ ਵਾਲਾ ਏਅਰ ਬੇਸ ਉਡਾ ਦਿੱਤਾ, ਜਾਂ ਉਹ ਕਹਿੰਦੇ ਸੀ ਕਿ ਜਿਹੜਾ ਰਾਜਸਥਾਨ ਵਾਲਾ ਬੇਸ ਹੈ ਉਹ ਉਡਾ ਦਿੱਤਾ। ਇਹ ਸਾਰੀਆਂ ਹੀ ਹਵਾ ਦੇ ਵਿੱਚ ਇੰਨੀਆਂ ਗੱਲਾਂ ਕੀਤੀਆਂ ਗਈਆਂ ਜਿਨ੍ਹਾਂ ਦਾ ਹੁਣ ਜਵਾਬ ਕੌਣ ਦਊਗਾ? ਮਾਵਾਂ ਦੇ ਪੁੱਤਾਂ ਨੂੰ ਮਰਾਉਣਾ ਬੜਾ ਸੌਖਾ, ਪਰ ਇਹ ਗੱਲਾਂ ਕਰਕੇ ਤੇ ਪਤਲੀ ਗਲੀ ਚੋਂ ਨਿਕਲ ਜਾਣਾ ਇਹ ਚੰਗੀ ਗੱਲ ਨਹੀਂ।
ਜੀ। ਇੱਕ ਇਹ ਦੱਸੋ, ਜਦੋਂ ਤੁਸੀਂ ਅੱਜ ਸੀਜ਼ ਫਾਇਰ ਦੇ ਸੰਬੰਧ ਵਿੱਚ ਕੋਈ ਫੋਟੋ ਸਭ ਤੋਂ ਵੱਧ ਵਾਇਰਲ ਹੋਈ ਹੈ, ਉਹ ਤੁਸੀਂ ਵੀ ਦੇਖੀ ਹੋਣੀ ਹੈ, ਟਰੰਪ ਸਾਹਿਬ ਦੀ ਸਰਦਾਰ ਪੂਰੀ ਦਸਤਾਰ ਵਾਲੀ ਫੋਟੋ ਬਹੁਤ ਵਾਇਰਲ ਹੋ ਰਹੀ ਹੈ ਹਰ ਇੱਕ ਜਗ੍ਹਾ ਦੇ ਉੱਤੇ, ਉਹਦਾ ਕਾਰਨ ਕੀ ਮੰਨਦੇ ਹੋ?
ਮੇਰਾ ਖਿਆਲ ਉਹ ਸਰਪੰਚ ਸਾਹਿਬ ਨੇ, ਫਿਰ ਸਰਪੰਚ ਸਾਹਿਬ ਨੂੰ ਪੱਗ ਬੰਨ੍ਹੀ ਨਾਲ ਸੋਹਣੇ ਲੱਗਦੇ ਆ ਨਾ, ਤੇ ਫਿਰ ਪੰਜਾਬੀਆਂ ਨੇ ਤੁਹਾਨੂੰ ਪਤਾ ਵੀ ਉਹ ਤਾਂ ਫਿਰ ਅੱਜ ਕੱਲ੍ਹ AI ਦੇ ਨਾਲ ਬੜਾ ਕੁਝ ਬਣ ਜਾਂਦਾ ਨਾ, ਤੇ ਉਹਨਾਂ ਨੇ ਸਰਪੰਚ ਸਾਹਿਬ ਦੇ ਪੱਗ ਬਣਾਈ ਹੈ।
ਪਰ ਇਹਦਾ ਮਤਲਬ ਦਸਤਾਰ ਦੀ ਕਦਰ ਤਾਂ ਹੈਗੀ ਹੈ ਨਾ।
ਨੇ ਪੱਗ ਸੋਹਣੀ ਲੱਗਦੀ ਹੈ, ਤੇ ਸਰਪੰਚ ਸਾਹਿਬ ਫਿਰ ਜਦੋਂ ਮਸਲਾ ਹੱਲ ਕਰਾਉਣ ਜਾਂਦੇ ਨੇ, ਕਹਿੰਦੇ ਨੇ ਸਿਰ ਤੇ ਪੱਗ ਬੰਨ੍ਹ ਕੇ ਜਾਣੀ ਚਾਹੀਦੀ ਹੈ।
ਜੀ, ਜਿਵੇਂ ਫਿਰ ਕਹਿੰਦੇ ਵੀ ਉਹ ਚੰਨੀ ਦੀ ਗੱਲ ਚੱਲੀ ਸੀ, ਘਰ ਘਰ ਦੇ ਵਿੱਚ ਚੱਲੀ ਗੱਲ ਹੈ ਨਾ, ਚੰਨੀ ਕਰਾਂਦਾ ਮਸਲੇ ਹੱਲ, ਤੇ ਹੁਣ ਫਿਰ ਘਰ ਘਰ ਦੇ ਵਿੱਚ ਚੱਲੀ ਗੱਲ, ਟਰੰਪ ਕਰਾਂ ਮਸਲੇ ਹੱਲ, ਤੇ ਮਸਲੇ ਹੱਲ ਹੋ ਗਏ।
ਹੈਂ, ਤੇ ਹੁਣ ਟਰੰਪ ਕਰਾਉਂਦਾ ਮਸਲੇ ਹੱਲ। ਹਾਂ, ਟਰੰਪ ਨੇ ਮਸਲਾ ਹੱਲ ਵੀ ਕਹਿ ਸਕਦੇ ਹਾਂ ਕਰਾ ਲਿਆ, ਪਰ ਦੋਨਾਂ ਦੇਸ਼ਾਂ ਨੂੰ ਘੁਰਕੀ ਵੱਟ ਕੇ ਹਟਾ ਵੀ ਦਿੱਤਾ। ਐਵੇਂ ਇਸ ਕੰਮ 'ਚ ਨਾ ਪਵੋ। ਮੇਰਾ ਖਿਆਲ ਹੈ ਸਭ ਤੋਂ ਵੱਡੀ ਗੱਲ ਪਹਿਲੀ ਵਾਰੀ ਇੱਕ ਪਲੱਸ ਪੁਆਇੰਟ ਵੇਖਣ ਨੂੰ ਮਿਲਿਆ ਕਿ ਚਾਈਨਾ ਨੇ ਵੀ ਇਹਦੇ ਵਿੱਚ ਰੋਲ ਅਦਾ ਕੀਤਾ ਜੰਗ ਨੂੰ ਹਟਾਉਣ ਵਿੱਚ।
ਅੱਛਾ ਜੀ,
ਦੇਖੋ, ਪਰ ਮੀਡੀਆ ਕਹਿ ਰਿਹਾ ਸੀਗਾ ਕਿ ਚਾਈਨਾ ਪਾਕਿਸਤਾਨ ਦੀ ਹੈਲਪ ਕਰ ਰਿਹਾ, ਪਰ ਨਹੀਂ, ਇਹਦੇ ਵਿੱਚ ਜਿਹੜੀਆਂ ਮੀਡੀਆ ਦੀ ਖਬਰਾਂ ਆ ਰਹੀਆਂ, ਨਿਊਜ਼ ਆ ਰਹੀ ਹੈਗੀ ਆ, ਉਹਦੇ ਵਿੱਚ ਇਹ ਪਤਾ ਲੱਗ ਰਿਹਾ ਕਿ ਚਾਈਨਾ ਵੀ ਚਾਹੁੰਦਾ ਸੀਗਾ ਕਿ ਇਹ ਵਾਰ ਹਟ ਜਾਵੇ।
ਉਹ ਕਿਉਂ ਚਾਹੁੰਦਾ ਸੀ?
ਕਿਉਂਕਿ ਸਾਰਾ ਬਿਜ਼ਨਸ ਜਿਹੜਾ ਆ ਉਹ ਠੱਪ ਹੋ ਰਿਹਾ ਸੀਗਾ, ਕੋਈ ਏਅਰਪਲੇਨ ਨਹੀਂ ਚੱਲ ਰਿਹਾ, ਕੋਈ ਕੰਮ ਨਹੀਂ ਹੋ ਰਹੇ। ਸੋ ਇਹ ਜਿਹੜੀ ਉਸ ਏਸ਼ੀਆ ਦੇ ਖਿੱਤੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੰਗ ਹੋਣੀ ਬਹੁਤ ਵੱਡਾ ਨੁਕਸਾਨ ਹੈ ਪੂਰੇ ਏਸ਼ੀਆ ਲਈ, ਪੂਰੇ ਯੂਰਪ ਲਈ, ਪੂਰੇ ਨਾਰਥ ਅਮਰੀਕਾ ਲਈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਏਅਰ ਹੁੰਦੇ ਆ ਇਹਨਾਂ ਦੇ ਸਪੇਸ, ਉਹਨਾਂ ਵਿੱਚ ਬਹੁਤ ਵੱਡਾ ਨੁਕਸਾਨ ਹੁੰਦਾ ਕਿਉਂਕਿ ਰੋਕੀਆਂ ਗਈਆਂ ਹੁੰਦੀਆਂ ਸਾਰੀਆਂ ਚੀਜ਼ਾਂ।
ਜੀ
ਤੇ ਮੇਰਾ ਖਿਆਲ ਚਾਈਨਾ ਵੀ ਨੇ ਇਹ ਸਮਝਾਇਆ ਵੀ ਐਵੇਂ ਇਹ ਕੰਮ ਨਾ ਕਰੋ, ਕਿਸੇ ਗੱਲ ਤੇ ਜੰਗ ਹੋਵੇ ਨਾ ਤਾਂ ਵੀ ਹੈ। ਇਨਸੀਡੈਂਟ ਜੇ ਆਪਾਂ ਮੰਨੀਏ ਕਿ ਪਹਿਲਗਾਮ ਤੇ ਉੱਤੇ ਜੰਗ ਲੜੀ ਜਾ ਰਹੀ ਹੈ, ਤੇ ਜਦੋਂ ਕਲਿੰਟਨ ਸਾਹਿਬ ਗਏ ਸੀ 36 ਪੁਰਾ ਦੇ ਵਿੱਚ
ਜੀ, ਜੀ, 35 ਸਿੱਖ,
35 ਸਿੱਖ ਉੱਥੇ, ਹੁਣ ਤੇ 26 ਮਰੇ ਆ, ਉਦੋਂ 35 ਮਰੇ ਸੀ।
ਹਾਂਜੀ
ਉਦੋਂ ਕਿਹੜੀ ਜੰਗ ਛੇੜੀ ਸੀ ਇੰਡੀਆ ਨੇ? ਉਦੋਂ ਪਾਕਿਸਤਾਨ ਦੇ ਕੋਲੋਂ ਕਿਹੜਾ ਉਹਨਾਂ ਨੇ ਹਿਸਾਬ ਲਿਆ ਸੀ? ਪਰ ਇਹ ਮੇਰਾ ਖਿਆਲ ਜੰਗ ਨਹੀਂ, ਅਸਲ ਵਿੱਚ ਮੋਦੀ ਸਾਹਿਬ ਜਿਹੜੇ ਆ ਬਿਹਾਰ ਦੀ ਇਲੈਕਸ਼ਨ ਜਿੱਤਣਾ ਚਾਹੁੰਦੇ ਆ। ਹੁਣ ਕਹਿੰਦੇ ਆ ਜੀ ਚਲੋ ਜੀ ਚਲੋ ਸੀਜ਼ ਫਾਇਰ ਹੋ ਗਿਆ। ਸੀਜ਼ ਫਾਇਰ ਦਾ ਮਤਲਬ ਪਤਾ ਕੀ ਹੈ?
ਜੀ,
ਇਲੈਕਸ਼ਨ ਟਾਈਮ ਸ਼ੁਰੂ ਹੈ, ਹੁਣ ਸਾਨੂੰ ਪਹਿਲਾਂ ਇਲੈਕਸ਼ਨ ਵੇਖ ਲਓ, ਤੇ ਜੇ ਇਹ ਜਿੱਤ ਗਏ ਤੇ ਠੀਕ ਹੈ, ਜੇ ਹਾਰ ਗਏ ਤੇ ਸ਼ਾਇਦ ਦੁਬਾਰਾ ਜੰਗ ਵੀ ਕਰ ਸਕਦੇ ਆ।
ਫਿਰ ਦੇਖਾਂਗੇ। ਹਾਂਜੀ, ਚਲੋ ਆਪਾਂ ਸਾਰੇ ਅਰਦਾਸ ਬੇਨਤੀ ਵੀ ਕਰਦੇ ਹਾਂ ਵੀ ਜਿਵੇਂ ਦੁਨੀਆ ਭਰ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਲੋਕਾਂ ਵੱਲੋਂ ਵੀ ਅਰਦਾਸ ਬੇਨਤੀ ਹੋਈ ਕਿ ਜਗਤ ਜਲਨ ਦਾ ਰੱਖ ਲੈ ਆਪਣੀ ਕਿਰਪਾ ਧਾਰ। ਅਸੀਂ ਵੀ ਮੀਡੀਆ ਦੇ ਰਾਹੀਂ ਅਰਦਾਸ ਬੇਨਤੀ ਕਰਦੇ ਹਾਂ ਤੇ ਦੋਵਾਂ ਦੇਸ਼ਾਂ ਦੇ ਜਿਹੜੇ ਬਾਸ਼ਿੰਦੇ ਨੇ ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ, ਖੈਰ ਮੰਗਦੇ ਹਾਂ ਤੇ ਨਾਲ ਇਹ ਕਹਿੰਦੇ ਹਾਂ ਵੀ ਝੂਠੀਆਂ ਖਬਰਾਂ ਤੇ ਜੋ ਝੂਠੀਆਂ ਅਫਵਾਹਾਂ ਫੈਲਦੀਆਂ ਉਹਨਾਂ ਤੋਂ ਬਚਿਆ ਜਾਵੇ।
ਉਹਨਾਂ ਲਈ ਖੈਰ ਮੰਗਦੇ ਹਾਂ ਤੇ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੰਗਾਂ ਜਿਹੜੀਆਂ ਉਹ ਮਸਲੇ ਦਾ ਹੱਲ ਨਹੀਂ ਹੁੰਦਾ, ਕਿਉਂਕਿ ਹੁਣ ਦੀਆਂ ਜਿਹੜੀਆਂ ਜੰਗਾਂ ਨੇ ਉਹ 65 ਵਾਲੀ, 60 ਵਾਲੀ, 65 ਵਾਲੀ ਜਾਂ 71 ਵਾਲੀ ਜੰਗ ਨਹੀਂ ਹੈਗੀ। ਇਹ ਜੰਗ ਉਹ ਹੈ ਜਿਹੜੀ ਇੱਕ ਮਿਜ਼ਾਈਲ ਦੇ ਨਾਲ ਪੂਰੀ ਕੰਟਰੀ ਖਤਮ ਕਰ ਸਕਦੀ ਹੈ। ਹੁਣ ਇਹ ਜੰਗਾਂ ਨਹੀਂ, ਹੁਣ ਆਪੋ ਆਪਣੀ ਕੰਟਰੀ ਨੂੰ ਉੱਪਰ ਚੁੱਕਣ ਵਿੱਚ ਜਾਂ ਵੱਧ ਤੋਂ ਵੱਧ ਆਪਣੀ ਕੰਟਰੀ ਦਾ ਕਾਰੋਬਾਰ ਵਧਾਉਣ ਦੀ ਜੰਗ ਹੈ, ਜਿਸ ਵਿੱਚ ਚਾਈਨਾ ਮੋਹਰੇ ਲੱਗਾ ਹੋਇਆ ਆ।
ਇਹ ਤਬਾਹੀ ਹੈ।
ਤੇ ਮੇਰੇ ਖਿਆਲ ਪਾਕਿਸਤਾਨ ਤੇ ਇੰਡੀਆ ਨੂੰ ਵੀ ਸਬਕ ਲੈਣਾ ਚਾਹੀਦਾ ਕਿ ਸਾਡਾ ਇਹਦੇ ਵਿੱਚ ਨੁਕਸਾਨ ਹੈ, ਕੋਈ ਫਾਇਦਾ ਨਹੀਂ। ਹਾਂ, ਇਹ ਬਾਰ-ਬਾਰ ਅਸੀਂ ਫੇਰ ਕਹਿੰਦੇ ਆ ਕਿ ਇੱਥੇ ਜੰਗ ਦੇ ਵਿੱਚ ਸਭ ਤੋਂ ਵੱਡੀ ਗੱਲ ਜੋ ਦੇਖਣ ਆਈ ਹੈ ਉਹ ਹਥਿਆਰਾਂ ਦੀ ਨੁਮਾਇਸ਼ ਹੋਈ ਹੈ, ਇਸ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਸੀ।
ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਾਨੂੰ ਸਮਾਂ ਬਖਸ਼ਿਆ, ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।